ਸਿੱਧੂ ਮੂਸੇਵਾਲੇ ਨੇ ਕੁਝ ਟਾਈਮ ਪਹਿਲਾਂ ਸਿਰਫ ਆਪਣੀ ਦਮਦਾਰ ਆਵਾਜ਼ ਦੇ ਨਾਲ ਦੁਨੀਆ ਦੇ ਦਿਲਾਂ ਦੇ ਉੱਤੇ ਰਾਜ ਕੀਤਾ, ਬਲਕਿ ਜਾਂਦੇ ਜਾਂਦੇ ਮਿਊਜ਼ਿਕ ਦੇ ਭਵਿੱਖ ਨੂੰ ਲੈ ਕੇ ਜਿਹੜੀ ਗੱਲ ਲਈ ਇੱਛਾ ਜਤਾਈ, ਉਹ ਗੱਲ ਜਦੋਂ ਅੱਜ ਸਾਬਤ ਹੋਣ ਲੱਗੀ ਹੈ ਤਾਂ ਅਚਾਨਕ ਸਿੱਧੂ ਦੇ ਪੁਰਾਣੇ ਬੋਲ ਵਾਇਰਲ ਹੋਣ ਲੱਗੇ ਨੇ। ਆਉਣ ਵਾਲੇ 5 ਸਾਲਾਂ ਦੇ ਵਿੱਚ ਇੰਡਸਟਰੀ ਦੇ ਵਿੱਚ ਸਿਰਫ ਮਿਹਨਤਕਸ਼ ਬੰਦੇ ਹੋਣਗੇ, ਜਿਨ੍ਹਾਂ ਦੀ ਲਿਖਤ ਜਾਂ ਜਿਨ੍ਹਾਂ ਦੇ ਗਲੇ 'ਚ ਦਮ ਹੋਵੇਗਾ। ਸਤਿ ਸ੍ਰੀ ਅਕਾਲ ਜੀ। ਮੂਸੇਵਾਲਾ ਦੇ ਵੱਲੋਂ ਮਿਊਜ਼ਿਕ ਦੇ ਭਵਿੱਖ ਨੂੰ ਲੈ ਕੇ ਸਟੇਜ ਦੇ ਉੱਤੇ ਬੋਲੇ ਇਹ ਬੋਲ ਕਿਧਰੇ ਨਾ ਕਿਧਰੇ ਸੱਚ ਸਾਬਤ ਹੋ ਰਹੇ ਹਨ। ਮੋਗਾ ਦੇ ਦੋਨੇ ਕੇ ਪਿੰਡ ਦੀ ਰਹਿਣ ਵਾਲੀ 18 ਸਾਲ ਦੀ ਪਰਮਜੀਤ ਕੌਰ ਉਰਫ ਪਰਮ ਮੂਸੇਵਾਲਾ ਦੇ ਬੋਲਾਂ ਨੂੰ ਪੁਗਾਉਣ ਦੇ ਵਿੱਚ ਨਵੀਂ ਸਟਾਰ ਦੇ ਰੂਪ 'ਚ ਉੱਭਰ ਕੇ ਸਾਹਮਣੇ ਆਈ ਹੈ। ਲੇਡੀ ਮੂਸੇਵਾਲਾ ਦੇ ਨਾਂ ਨਾਲ ਮਸ਼ਹੂਰ ਹੋ ਚੁੱਕੀ ਪਰਮਜੀਤ ਕੌਰ ਉਰਫ ਪਰਮ ਦੇ ਰੈਪ ਗਾਣੇ ਗਾਉਣ ਦਾ ਸਟਾਈਲ, ਲਿਖਤ ਅਤੇ ਮਿਊਜ਼ਿਕ ਸਿੱਧੂ ਦੀ ਝਲਕ ਪੇਸ਼ ਕਰਦੇ ਹਨ। ਇੰਟਰਨੈਟ ਦੇ ਉੱਤੇ ਰਾਤੋਂ ਰਾਤ ਵਾਇਰਲ ਹੋ ਚੁੱਕਾ ਰੈਪ ਪਰਮਜੀਤ ਕੌਰ ਕੁਝ ਹੀ ਦਿਨਾਂ ਦੇ ਵਿੱਚ ਆਪਣੀ ਆਵਾਜ਼ ਦੇ ਨਾਲ ਇੰਨੀ ਮਕਬੂਲ ਹੋ ਚੁੱਕੀ ਹੈ ਕਿ ਉਹ ਭਾਰਤ ਦੀ ਪਹਿਲੀ ਮਹਿਲਾ ਗਾਇਕ ਬਣ ਚੁੱਕੀ ਹੈ, ਜੋ ਸਪੋਟੀਫਾਈ ਗਲੋਬਲ ਵਾਇਰਲ ਟੌਪ 4 ਦੇ ਵਿੱਚ ਪਹਿਲੇ ਨੰਬਰ ਤੇ ਹੈ, ਉੱਤੇ ਜਾ ਚੁੱਕੀ ਹੈ। ਛੋਟੀ ਉਮਰੇ ਪਰਮਜੀਤ ਕੌਰ ਦਾ ਗਾਇਆ ਪਹਿਲਾ ਗਾਣਾ that girl, ਉਸ ਨੂੰ 1 ਕਰੋੜ ਤੋਂ ਵੱਧ ਲੋਕਾਂ ਨੇ ਦੇਖਿਆ ਅਤੇ ਸੁਣਿਆ। ਪਰਮਜੀਤ ਦਾ ਗਾਣਾ ਦਿੱਗਜਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ ਹੈ। ਬਾਲੀਵੁੱਡ ਅਦਾਕਾਰ ਸੁਸ਼ਮਿਤਾ ਸੈਨ, ਸੋਨੂ ਸੂਦ, ਮਿਊਜ਼ਿਕ ਡਾਇਰੈਕਟਰ ਵਿਸ਼ਾਲ ਦਦਲਾਨੀ ਤੋਂ ਲੈ ਕੇ ਦਲਜੀਤ ਦੋਸਾਂਝ, ਪੰਜਾਬੀ ਅਦਾਕਾਰ ਸਰਗੁਣ ਮਹਿਤਾ ਤੇ ਪੰਜਾਬੀ ਗਾਇਕ ਮਿਸ ਪੂਜਾ ਤੱਕ ਨੇ ਮਨਕੀਰਤ ਔਲਖ ਅਤੇ ਮੁੰਬਈ ਦੀਆਂ ਸਟੇਜਾਂ ਤੱਕ, ਬਾਲੀਵੁੱਡ ਤੱਕ ਅਤੇ ਪੂਰੇ ਵਰਲਡ 'ਚ ਵੱਸਦੇ ਪੰਜਾਬੀ ਭਾਈਚਾਰੇ ਨੇ ਦੱਬ ਕੇ ਸ਼ੇਅਰ ਕੀਤਾ ਹੈ। ਪਰਮਜੀਤ ਕੌਰ ਦੀ ਗਾਇਕੀ ਦੇ ਹੁਨਰ ਦੀ ਦਿਲ ਖੋਲ੍ਹ ਕੇ ਤਾਰੀਫ ਕੀਤੀ ਹੈ। ਪਰਮਜੀਤ ਕੌਰ ਕਿਸੇ ਵੱਡੇ ਘਰ ਦੇ ਨਾਲ ਸੰਬੰਧ ਨਹੀਂ ਰੱਖਦੀ ਹੈ। ਉਸਦੇ ਪਿਤਾ ਦਿਹਾੜੀ ਮਜ਼ਦੂਰੀ ਕਰਦੇ ਹੈ, ਮਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਹੈ। ਸਕੂਲੀ ਪੜ੍ਹਾਈ ਖਤਮ ਕਰਨ ਮਗਰੋਂ ਜਦੋਂ ਪਰਮ ਅਸਲ ਦੇ ਵਿੱਚ ਕਾਲਜ ਪਹੁੰਚਦੀ ਹੈ ਤਾਂ ਨਾਲ ਦੇ ਕੁਝ ਦੋਸਤ ਗਾਣੇ ਲਿਖਦੇ ਸੀ ਤੇ ਗਾਉਂਦੇ ਹੁੰਦੇ ਸੀ। ਇੱਕ ਦਿਨ ਪਰਮ ਨੇ ਵੀ ਜੋਸ਼ ਦੇ ਵਿੱਚ ਆ ਕੇ ਕੁਝ ਗਾਇਆ ਤਾਂ ਦੋਸਤ ਪਰਮ ਦੀ ਆਵਾਜ਼ ਸੁਣ ਕੇ ਹੈਰਾਨ ਹੋ ਗਏ ਤੇ ਬਸ ਉਸੇ ਦਿਨ ਤੋਂ ਪਰਮ ਗਾਇਕੀ ਦੇ ਖੇਤਰ ਵਿੱਚ ਉਤਰ ਗਈ। ਦੋਸਤਾਂ ਦੇ ਨਾਲ ਮਿਲ ਕੇ ਇੱਕ ਗਾਣੇ ਦਾ ਐਵੇਂ ਚੌੜ ਕਰਦੇ ਹੋਏ ਮਜ਼ੇ ਵਿੱਚ ਵੀਡੀਓ ਤਿਆਰ ਕੀਤੀ, ਜਿਸ ਨੂੰ ਅਪਲੋਡ ਕਰਨ ਦੇ ਬਾਅਦ 'ਚ ਪਤਾ ਲੱਗਿਆ ਕਿ ਉਸ ਦੇ ਵਿਊਜ਼ ਮਿਲੀਅਨ ਤੱਕ ਪਹੁੰਚ ਚੁੱਕੇ ਨੇ, ਭਾਵ ਕਿ ਕਰੋੜਾਂ ਲੋਕ ਉਸ ਨੂੰ ਵੇਖ ਚੁੱਕੇ ਨੇ। ਪਰਮਜੀਤ ਦੇ that girl ਗਾਣੇ ਨੂੰ ਮਿਊਜ਼ਿਕ ਦੇਣ ਵਾਲੇ ਸੰਨੀ ਸੰਧੂ ਆਖਦੇ ਹੈ ਕਿ 5 ਸੈਕਿੰਡ ਦੇ ਵਿੱਚ ਹੀ ਉਹ ਪਰਮ ਦੇ ਗਾਣੇ ਤੋਂ ਪ੍ਰਭਾਵਿਤ ਹੋ ਗਏ ਸੀ। ਸੰਨੀ ਸੰਧੂ ਦਾ ਕਹਿਣਾ ਕਿ ਉਹਨਾਂ ਨੇ ਪਰਮ ਦਾ ਗਾਣਾ ਸਟੂਡੀਓ ਦੇ ਵਿੱਚ ਰਿਕਾਰਡ ਨਹੀਂ ਕੀਤਾ, ਪਰ ਉਸ ਦੀ ਆਵਾਜ਼ ਦੇ ਵਿੱਚ ਇੰਨਾ ਜ਼ਿਆਦਾ ਦਮ ਸੀ ਕਿ ਪਤਾ ਹੀ ਨਹੀਂ ਲੱਗਦਾ ਸੀ ਕਿ ਗਾਣਾ ਸਟੂਡੀਓ ਵਿੱਚ ਰਿਕਾਰਡ ਨਹੀਂ ਕੀਤਾ ਹੋਇਆ। ਉਚੇਚੇ ਤੌਰ 'ਤੇ ਲੰਡਨ ਤੋਂ ਆਉਣ ਮਗਰੋਂ ਸੰਨੀ ਸੰਧੂ ਨੇ ਪਰਮਜੀਤ ਦੇ ਗਾਣੇ ਦਾ ਵੀਡੀਓ ਤਿਆਰ ਕੀਤਾ, ਜੋ ਉਸਦੇ ਘਰ ਅਤੇ ਦੋਸਤਾਂ ਦੇ ਨਾਲ ਸਾਦਗੀ ਭਰੇ ਮਾਹੌਲ ਦੇ ਵਿੱਚ ਸ਼ੂਟ ਕੀਤਾ ਗਿਆ। ਜਿਵੇਂ ਹੀ ਇੰਟਰਨੈਟ 'ਤੇ ਗਾਣੇ ਦੇ ਬੋਲ ਸੁਣਾਈ ਦਿੱਤੇ, ਬਸ ਫਿਰ ਕੀ ਸੀ, ਦੇਖਣ ਵਾਲਿਆਂ ਦਾ ਹੜ੍ਹ ਆ ਗਿਆ। ਹਰ ਕੋਈ ਪਰਮ ਦੀ ਆਵਾਜ਼ ਦਾ ਕਾਇਲ ਹੋ ਗਿਆ। ਹਰ ਕੋਈ ਪਰਮ ਦੇ ਬਾਰੇ ਜਾਣਨ ਦਾ ਵੀ ਇੱਛੁਕ ਹੋ ਗਿਆ। ਪਰਮ ਦੀ ਸ਼ੁਰੂਆਤੀ ਕਾਮਯਾਬੀ ਦੇ ਨਾਲ ਉਸਦਾ ਪਰਿਵਾਰ ਖੁਸ਼ ਹੈ ਅਤੇ ਪਰਮ ਵੀ ਚਾਹੁੰਦੀ ਹੈ ਕਿ ਉਹ ਆਪਣੀ ਆਵਾਜ਼ ਦੇ ਨਾਲ ਪਰਿਵਾਰ ਦੀ ਗਰੀਬੀ ਖਤਮ ਕਰ ਸਕੇ ਤੇ ਮਾਪਿਆਂ ਨੂੰ ਬਿਹਤਰ ਜ਼ਿੰਦਗੀ ਦੇ ਸਕੇ। ਪਰਮ ਦੀ ਮਾਂ ਦਾ ਕਹਿਣਾ ਹੈ ਕਿ ਹਾਂਜੀ, ਹੁਣ ਬਿਲਕੁਲ ਸਾਨੂੰ ਲੱਗ ਰਿਹਾ ਹੈ ਕਿ ਸਾਡੀ ਬੇਟੀ ਬਹੁਤ ਸਾਥ ਦੇਵੇਗੀ ਸਾਡਾ। ਅਸੀਂ ਬਹੁਤ ਮਾੜੇ ਦਿਨ ਦੇਖੇ, ਹੁਣ ਇੱਦਾਂ ਦੇ ਮਾੜੇ ਦਿਨ ਰੱਬ ਨਾ ਦਿਖਾਵੇ। ਪਾਪਾ ਵੀ ਕੰਮ ਕਰਦੇ ਸੀ, ਮਜ਼ਦੂਰੀ ਮਿਹਨਤ ਕਰਦੇ ਸੀ, ਮੈਂ ਵੀ ਕਰਦੀ ਸੀ। ਇੱਦਾਂ ਔਖਾ ਬਹੁਤ ਲੱਗਾ ਸੀ। ਕੋਈ ਨਹੀਂ ਸੀ ਸਾਨੂੰ ਬੁਲਾਉਂਦਾ ਅਤੇ ਕੋਈ ਨਹੀਂ ਸੀ ਸਾਡੇ ਨਾਲ ਵਰਤਦਾ। ਲੋਕਾਂ ਦਾ ਕਹਿਣਾ ਇਹਨਾਂ ਦੇ ਮਾੜੇ ਦਿਨ ਚੱਲ ਰਹੇ ਹੈ ਹੁਣ। ਸਾਰੇ ਰਿਸ਼ਤੇਦਾਰ, ਸਾਰੇ ਭੈਣ ਮਿੱਤਰ, ਸਾਰੇ ਹੁਣ ਮਤਲਬ ਵਧੀਆ ਬੁਲਾਉਂਦੇ ਹੈ। ਪਰਮ ਭਾਵੇਂ ਆਪਣੇ ਰੈਪ ਗਾਣੇ ਦੇ ਨਾਲ ਮਸ਼ਹੂਰ ਹੋ ਗਈ ਹੈ, ਪਰ ਉਹਦੀ ਆਵਾਜ਼ ਦੇ ਵਿੱਚ ਲੋਕ ਗੀਤਾਂ ਦੀ ਮਿੱਠੀ ਝਲਕ ਵੀ ਮਿਲਦੀ ਹੈ। ਪਰਮ ਦੇ ਮਸ਼ਹੂਰ ਹੋਣ ਤੋਂ ਬਾਅਦ ਉਸਦੇ ਪਹਿਲਾਂ ਦੇ ਗਾਏ ਹੋਏ ਗਾਣੇ ਵਾਇਰਲ ਹੋ ਰਹੇ ਨੇ। ਪਰਮ ਅੱਜ ਆਪਣੇ ਪਹਿਲੇ ਗਾਣੇ ਦੇ ਨਾਲ ਜਿਹੜੇ ਮੁਕਾਮ ਦੇ ਉੱਤੇ ਹੈਗੀ ਹੈ, ਉਹਦੇ ਪਿੱਛੇ ਉਹਦੀ ਕਾਬਲੀਅਤ ਵੀ ਹੈ ਅਤੇ ਨਾਲ ਦੀ ਨਾਲ ਇੰਟਰਨੈਟ ਦੀ ਤਾਕਤ ਦਾ ਵੀ ਅਹਿਮ ਰੋਲ ਹੈ। ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ, ਸੋਸ਼ਲ ਮੀਡੀਆ ਨੇ ਪਰਮ ਦੇ ਹੁਨਰ ਨੂੰ ਮੋਗੇ ਤੋਂ ਪੂਰੀ ਦੁਨੀਆ ਤੱਕ ਪਹੁੰਚਾਇਆ। ਮਿਊਜ਼ਿਕ ਦੇ ਨਾਲ ਜੁੜੇ ਹਰ ਸ਼ਖਸ ਦੀ ਜ਼ੁਬਾਨ ਦੇ ਉੱਤੇ ਪਰਮ ਦਾ ਨਾਮ ਹੈ। ਰਾਤੋਂ ਰਾਤ ਇੰਟਰਨੈਟ ਸੈਂਸੇਸ਼ਨ ਬਣੀ ਪਰਮ ਦਾ ਅਗਲਾ ਰਾਹ ਸੌਖਾ ਨਹੀਂ ਹੋਵੇਗਾ, ਕਿਉਂਕਿ ਆਪਣੇ ਪਹਿਲੇ ਗਾਣੇ ਨਾਲ ਜਿਸ ਤਰ੍ਹਾਂ ਉਹ ਸਰੋਤਿਆਂ ਦੇ ਦਿਲਾਂ ਉੱਤੇ ਰਾਜ ਕਰ ਰਹੀ ਹੈ, ਤਾਂ ਉਸਦੇ ਅਗਲੇ ਗਾਣਿਆਂ ਤੋਂ ਵੀ ਉਹਦੇ ਸਰੋਤਿਆਂ ਨੂੰ ਉਮੀਦ ਹੋਰ ਵੱਧ ਗਈ ਹੈ। ਅਤੇ ਪਰਮ ਦਾ ਵੀ ਕਹਿਣਾ ਹੈ, ਮੈਂ ਸਿੱਧੂ ਬਾਈ ਦੀ ਤਰ੍ਹਾਂ ਕਿਸੇ ਤੋਂ ਦਬਣਾ ਨਹੀਂ ਤੇ ਨਾ ਕਿਸੇ ਤੋਂ ਮੈਂ ਡਰਨਾ ਹੈ। ਜਿੰਨਾ ਚਿਰ ਜੀਵਾਂਗੀ ਸਿੱਧੂ ਬਾਈ ਤਰ੍ਹਾਂ ਪੰਜਾਬ ਅਤੇ ਪੰਜਾਬੀਆਂ ਦਾ ਸਿਰ ਨਹੀਂ ਝੁਕਣ ਦੇਵਾਂਗੀ ਅਤੇ ਲੱਚਰ ਗੀਤ ਨਹੀਂ ਗਾਵਾਂਗੀ। ਦੇਸਾਂ ਵਿਦੇਸਾਂ ਵਿੱਚ ਵੱਸਦੇ ਪੰਜਾਬੀਆਂ ਦਾ, ਪੰਜਾਬੀ ਮਾਂ ਬੋਲੀ ਦਾ ਮੈਂ ਪੂਰਾ ਖਿਆਲ ਰੱਖਾਂਗੀ ਤੇ ਪੂਰੇ ਵਧੀਆ ਪਰਿਵਾਰ 'ਚ ਸੁਣਨ ਵਾਲੇ ਗੀਤ ਹੀ ਗਾਵਾਂਗੀ। ਅਤੇ ਮੇਰੇ ਪੰਜਾਬੀ ਭਰਾਵਾਂ ਨੂੰ ਬੇਨਤੀ ਹੈ ਕਿ ਇੱਕ ਤਾਂ ਤੁਸੀਂ ਨਸ਼ਾ ਨਾ ਕਰੋ, ਨਸ਼ਾ ਛੱਡੋ ਅਤੇ ਆਪਣੇ ਮਾਂ ਬਾਪ ਵੱਲ ਦੇਖੋ ਤੇ ਮਿਹਨਤ ਕਰੋ। ਮੈਂ ਇੱਕ ਬਿਲਕੁਲ ਗਰੀਬ ਘਰ ਦੀ ਹਾਂ। ਮੈਂ ਇੰਨੀ ਗਰੀਬੀ ਦੇਖੀ ਹੈ, ਜੇ ਤੁਹਾਨੂੰ ਦੱਸਾਂ ਮੈਂ ਦੱਸ ਨਹੀਂ ਸਕਦੀ, ਮੇਰਾ ਪਹਿਲਾਂ ਰੋਣ ਨਿਕਲ ਜਾਵੇਗਾ। ਮੇਰੇ ਤਰ੍ਹਾਂ ਤੁਸੀਂ ਵੀ ਤਰੱਕੀਆਂ ਕਰੋ, ਮੈਂ ਰੱਬ ਅੱਗੇ ਅਰਦਾਸ ਕਰਦੀ ਹਾਂ। ਪੰਜਾਬ ਨੂੰ ਨਸ਼ਿਆਂ ਤੋਂ ਬਚਾਓ ਮੇਰੇ ਨੌਜਵਾਨ ਵੀਰੋ। ਦੁਬਾਰਾ ਫਿਰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਅਤੇ ਜਿੰਨਾ ਹੋ ਸਕੇ ਤੁਸੀਂ ਮੈਨੂੰ ਸਾਥ ਦਿਓ। ਮੈਂ ਤੁਹਾਡੀ ਭੈਣ ਪਰਮ, ਤੁਹਾਡੀ ਭੈਣ ਪਰਮ, ਤੁਹਾਡੀ ਖੁਸ਼ਹਾਲੀ ਲਈ ਹਮੇਸ਼ਾ ਅਰਦਾਸ ਕਰਾਂਗੀ। ਧੰਨਵਾਦ। ਅਸੀਂ ਵੀ ਉਮੀਦ ਕਰਦੇ ਹਾਂ ਕਿ ਪਰਮਜੀਤ ਕੌਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਅਤੇ ਪਰਿਵਾਰ ਦੇ ਨਾਲ ਨਾਲ ਪੰਜਾਬ ਅਤੇ ਪੰਜਾਬੀਆਂ ਦਾ ਨਾਮ ਰੋਸ਼ਨ ਕਰੇ। ਅਤੇ ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਪਰਮ ਭੈਣ ਦੇ ਨਾਂ 'ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖੋ ਅਤੇ ਪਰਮ ਦੀ ਚੜ੍ਹਦੀ ਕਲਾ ਲਈ ਅਰਦਾਸ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ।